ਉਹ ਜਿਹੜਾ ਚੀਫ ਮਿਨਿਸਟਰ ਬਣਾਇਆ, ਇਹ ਤਾਂ ਖੁਦ ਭੰਡ ਸੀ। ਜਿਹੜੇ ਬੰਦੇ ਨੂੰ ਟ੍ਰੇਨਿੰਗ ਹੋਏ ਸਟੇਜ ਉੱਤੋਂ ਵਿਆਹਾਂ ਸ਼ਾਦੀਆਂ 'ਚ ਦੂਜੇ ਬੰਦੇ ਦੀ ਜੇਬ 'ਚੋਂ ਪੈਸੇ ਕਢਾਉਣ ਦੀ, ਤੁਸੀਂ ਜਾਣਦੇ ਹੀ ਹੋ। ਜਿਹੜੇ ਭੰਡ ਨੇ ਬੈਠੇ ਚੰਗੇ ਭਲੇ ਬੰਦੇ ਦਾ ਦੋ ਵਾਰ ਨਾਂ ਲੈਂਦੇ, ਉਹਨੂੰ ਸ਼ਰਮਿੰਦੇ ਹੋਏ ਨੂੰ ਵੀ ਜੇਬ 'ਚ ਹੱਥ ਪਾਉਣਾ ਪੈਂਦਾ। ਇਹਦੇ ਤੋਂ ਇਮਾਨਦਾਰੀ ਦਾ ਸੋਚਦੇ ਫਿਰ ਤੋਂ ਇਮਾਨਦਾਰ ਹੋਣਗੇ। ਇਹ ਤਾਂ ਟੁਗਲ ਬੋਚਾ ਨੇ ਕਦੀ ਪੈਸਾ ਵੇਖਿਆ ਹੀ ਨਹੀਂ। ਆ ਤੁਸੀਂ ਇਲੀਗਲ ਮਾਈਨਿੰਗ ਦੀ ਗੱਲ ਕਰਦੇ ਹੋ ਢਿੱਲੋਂ ਸਾਹਿਬ, ਇਹਨਾਂ ਨੇ ਤਾਂ ਕੋਈ ਤੁਹਾਡਾ ਛੱਡਣਾ ਹੀ ਨਹੀਂ ਕਿ ਅਸੀਂ ਇਹੋ ਜਿਹੀ ਜਮਾਤ ਇੱਥੇ ਲੈ ਕੇ ਆਈ ਜਿਹੜੇ ਨਾ ਜਿਨ੍ਹਾਂ ਨੂੰ ਰਾਜ ਕਰਨ ਦਾ ਤਜਰਬਾ ਸੀ। ਮੈਂ ਸਾਰੇ ਇੱਥੇ ਪੰਜਾਬੀ ਭਰਾ ਬੈਠੇ ਨੇ, ਪੁਰਾਣੇ ਵਕਤ 'ਚ ਵੀ ਤੁਹਾਨੂੰ ਪਤਾ ਘੋੜਿਆਂ ਦੀਆਂ ਰੇਸਾਂ ਹੁੰਦੀਆਂ ਰਹੀਆਂ ਤੇ ਘੋੜੇ ਦੀ ਰੇਸ ਦੇ ਵਿੱਚ ਪਡਿਗਰੀ ਦੇ ਮੁਤਾਬਕ ਘੋੜੇ ਭਜਾਏ ਜਾਂਦੇ। ਥੋਰੋਬ੍ਰੈਡ ਘੋੜੇ ਦਾ ਮੁਕਾਬਲਾ ਦੇਸੀ ਟੱਟੂ ਨਹੀਂ ਕਰ ਸਕਦਾ। ਅਸੀਂ ਲਿਆ ਕੇ ਇਹਨਾਂ ਨੂੰ ਲੈ ਆਂਦਾ, ਨਾ ਇਹਨਾਂ ਦੇ ਵਿੱਚ ਪੜ੍ਹਾਈ, ਨਾ ਇਹਨਾਂ 'ਚ ਲਿਖਾਈ। ਉਹ ਜਿਹੜਾ ਚੀਫ ਮਿਨਿਸਟਰ ਬਣਾਇਆ, ਇਹ ਤਾਂ ਖੁਦ ਭੰਡ ਸੀ। ਜਿਹੜੇ ਬੰਦੇ ਨੂੰ ਟ੍ਰੇਨਿੰਗ ਹੋਏ ਸਟੇਜ ਉੱਤੋਂ ਵਿਆਹਾਂ ਸ਼ਾਦੀਆਂ 'ਚ ਦੂਜੇ ਬੰਦੇ ਦੀ ਜੇਬ 'ਚੋਂ ਪੈਸੇ ਕਢਾਉਣ ਦੀ, ਤੁਸੀਂ ਜਾਣਦੇ ਹੀ ਹੋ। ਜਿਹੜੇ ਭੰਡ ਨੇ ਬੈਠੇ ਚੰਗੇ ਭਲੇ ਬੰਦੇ ਦਾ ਦੋ ਵਾਰ ਨਾਂ ਲੈਂਦੇ, ਉਹਨੂੰ ਸ਼ਰਮਿੰਦੇ ਹੋਏ ਨੂੰ ਵੀ ਜੇਬ 'ਚ ਹੱਥ ਪਾਉਣਾ ਪੈਂਦਾ। ਇਹਦੇ ਤੋਂ ਇਮਾਨਦਾਰੀ ਦਾ ਸੋਚਦੇ ਫਿਰ ਤੋਂ ਇਮਾਨਦਾਰ ਹੋਣਗੇ। ਇਹ ਤਾਂ ਟੁਗਲ ਬੋਚਾ ਨੇ ਕਦੀ ਪੈਸਾ ਵੇਖਿਆ ਹੀ ਨਹੀਂ। ਆ ਤੁਸੀਂ ਇਲੀਗਲ ਮਾਈਨਿੰਗ ਦੀ ਗੱਲ ਕਰਦੇ ਹੋ ਢਿੱਲੋਂ ਸਾਹਿਬ, ਇਹਨਾਂ ਨੇ ਤਾਂ ਕੋਈ ਤੁਹਾਡਾ ਛੱਡਣਾ ਹੀ ਨਹੀਂ। 2 ਸਾਲ ਇਹਨਾਂ ਦੇ ਰਹਿ ਗਏ, 95 ਇਹਨਾਂ ਦਾ ਨੰਬਰ ਹੈ, ਜਾਣੇ ਅਜੇ ਹੈ ਨਹੀਂ ਇਹ ਕਦੇ। ਭਾਵੇਂ ਬਹੁਤ ਵੱਡੀ ਤਾਦਾਦ ਦੇ ਵਿੱਚ ਮੇਰੇ ਨਾਲ ਤਾਲਮੇਲ ਚ ਵੀ ਤੁਹਾਨੂੰ ਦੱਸਿਆ 32 35 ਹੈ ਨੇ, ਐਡਵਾਂਸ ਬੁਕਿੰਗ ਕਰਾਉਂਦੇ ਪਏ। ਜਾਂ ਦਿਲਜੀਤ ਦੋਸਾਂਝ ਦੇ ਸ਼ੋਅ ਦੀ ਐਡਵਾਂਸ, ਅਗਲੇ ਸਾਲ ਜਿਹੜਾ ਸ਼ੋਅ ਹੋਣਾ, ਇਸ ਸਾਲ ਹੀ ਟਿਕਟਾਂ ਵਿਕ ਜਾਂਦੀਆਂ। ਇੰਟਰਨੈਸ਼ਨਲ ਤੁਸੀਂ ਵੇਖ ਲਓ, ਓਲੰਪਿਕਸ ਦਾ ਇਵੈਂਟ, 4 ਸਾਲ ਨੂੰ ਓਲੰਪਿਕਸ ਹੋਣੀ ਹੈ, 2 ਸਾਲ ਪਹਿਲੇ ਟਿਕਟਾਂ ਖੁੱਲ ਜਾਂਦੀਆਂ, ਮੌਕੇ ਤੇ ਟਿਕਟ ਨਹੀਂ ਮਿਲਦੀ। ਹੁਣ ਟਿਕਟਾਂ ਦੀ ਬੁਕਿੰਗ ਕਰਾਉਂਦੇ ਫਿਰਦੇ। ਪਰ ਤੁਸੀਂ ਫਿਕਰ ਨਾ ਕਰਿਓ, ਆਪਣੇ ਕਾਂਗਰਸੀ ਦੀ ਕੁਰਬਾਨੀ ਦੇ ਕੇ ਕਿਸੇ ਨੂੰ ਟਿਕਟ ਨਹੀਂ ਮਿਲੇ। ਤੇ ਤੁਹਾਨੂੰ ਹੁਣ ਅਸੀਂ ਦੋਨੋਂ ਭਰਾ ਬੈਠੇ ਆ, ਮੇਰੀ ਗੱਲ ਸੁਣ ਲਓ, ਗਾਂਧੀ ਸਾਹਿਬ ਵੀ ਸਾਡੇ ਨਾਲ, ਦੀਪਿੰਦਰ ਸਿੰਘ ਦੀ ਟਿਕਟ ਨੂੰ ਕੋਈ ਹੱਥ ਨਹੀਂ ਪਾ ਸਕਦਾ। ਤੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਈ ਤੇ ਇਹਨੂੰ ਕਲਗੀ ਵੀ ਲਾਵਾਂ, ਭਾਵੇਂ ਵੱਡੀ ਲੱਗੇ ਭਾਵੇਂ ਛੋਟੀ। ਇਹ ਖਾਨਦਾਨੀ ਆਦਮੀ ਹੈ, ਕੋਈ ਭੁੱਖਿਆ ਨੰਗਾ ਨਹੀਂ। ਕੈਂਡੀਡੇਟ ਜੋ ਲੱਭੀਦੇ ਨਾ, ਪਿਛੋਕੜ ਵੇਖੀਦਾ। ਓਏ ਆਪਾਂ ਕੁੱਤਾ ਖਰੀਦਣਾ ਹੋਏ, ਘੋੜਾ ਖਰੀਦਣਾ ਹੋਏ, ਕੋਈ ਮੱਝ ਖਰੀਦਣੀ ਹੋਏ, ਗਾਂ ਖਰੀਦਣੀ ਹੋਏ, ਉਹਦੀ ਕੀਮਤ ਪਡੀਗਰੀ ਦੀ ਪੈਂਦੀ, ਨਸਲ ਕਿਹੜੀ ਚੋਂ। ਇਹਦੀ ਨਸਲ ਵੇਖੀ, ਸਰਦਾਰ ਭੁਪਿੰਦਰ ਸਿੰਘ ਢਿੱਲੋਂ ਦਾ ਮੁੰਡਾ ਹੈ।
ਸਰਦਾਰ ਭੁਪਿੰਦਰ ਸਿੰਘ ਢਿੱਲੋਂ
ਰਿਟਾਇਰਡ, ਸੁਰਗਵਾਸੀ ਨੇ ਅੱਜ ਹਾਈ ਕੋਰਟ ਦੇ ਜੱਜ। ਇਹ ਕੋਈ ਐਵੇਂ ਨਹੀਂ ਹੈ।
ਸੁਪਰੀਮ ਕੋਰਟ ਦੇ ਪ੍ਰਮੋਟ ਹੋ ਗਏ।
ਚਲੋ ਸੁਪਰੀਮ ਕੋਰਟ ਪਹੁੰਚ ਨਹੀਂ ਸਕੇ, ਮੈਂ ਉਹਨਾਂ ਦੀ ਗੱਲ ਕਰਨਾ, ਖਾਨਦਾਨੀ ਬੰਦੇ ਨੇ, ਸਾਰਿਆਂ ਨਾਲੋਂ ਮਸ਼ਹੂਰ ਪੰਜਾਬ ਦੇ ਜਿਹੜੇ ਖਾਨਦਾਨੀ ਪਰਿਵਾਰ ਸਨ ਕਿਸਾਨੀ ਨਾਲ ਜੁੜੇ ਹੋਏ, ਢਿੱਲੋਂ ਪਰਿਵਾਰ ਉਹਨਾਂ ਚੋਂ ਇੱਕ ਹੈ। ਇਹ ਕੋਈ ਐਵੇਂ ਰਾਹ ਰਾਹ ਤੁਰਦਾ ਹੋਇਆ ਬੰਦਾ ਨਹੀਂ, ਨਾ ਇਹਦੇ 'ਚ ਕੋਈ ਭੁੱਖ ਹੈ ਤੇ ਨਾ ਅਸੀਂ ਕੋਈ ਭੁੱਖਾ ਲੈ ਕੇ ਆਣਾ, ਨਾ ਅਸੀਂ ਕੋਈ ਦਾਗੀ ਲੈ ਕੇ ਆਣਾ। ਸਾਫ ਸੁਥਰੇ ਚਿਹਰਿਆਂ ਦੀ ਲੋੜ ਹੈ। ਇਸ ਟਾਈਮ ਪੰਜਾਬ ਨੂੰ ਕਿਸੇ ਬਹੁਤ ਮਜ਼ਬੂਤ ਲੀਡਰ, ਜਿਸ ਤਰ੍ਹਾਂ ਸਰਗਵਾਸੀ ਮਰਦੇ ਮੁਜਾਹਿਦ ਸਾਹਿਬ partap Singh ਕੈਰੋਂ ਹੁੰਦੇ ਸੀ, ਉਹੋ ਜਿਹੇ ਲੀਡਰਾਂ ਦੀ ਲੋੜ ਹੈ। ਤਾਂ ਹੀ ਮੈਂ ਇਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰ, ਗਾਂਧੀ ਸਾਹਿਬ, ਕੋਈ ਚੰਗੇ ਬੰਦਿਆਂ ਦੀ ਮਦਦ ਹੀ ਕਰਿਓ ਗਾਂਹ ਵੀ ਕਾਂਗਰਸ 'ਚ। ਤੁਸੀਂ ਹੁਣ ਕਾਂਗਰਸ 'ਚ ਆਏ ਹੋ, ਚੰਗੇ ਬੰਦਿਆਂ ਦੀ ਮਦਦ ਕਰੋ। ਆ ਜਿਹੜੇ ਘੁਸਪੈਠੀਏ ਸਾਡੇ ਵਿੱਚ ਵੀ ਆ ਗਏ, ਸਾਡੇ ਵਿੱਚ ਵੀ ਹੈ ਨੇ ਬੰਦੇ ਜਿਹੜੇ ਪਾਰਟੀਆਂ ਬਦਲ ਬਦਲ ਕੇ ਆਏ। ਹਰ ਬੰਦਾ ਲੱਭਦਾ ਮੈਨੂੰ ਛੇਤੀ ਨਾਲ ਕੋਈ ਦਿਓ। ਉਹ ਪਹਿਲੇ 5-7 ਸਾਲ 10 ਕੋ ਪਾਰਟੀ 'ਚ ਲਾਓ ਤੇ ਸਹੀ। ਆ ਤੁਹਾਡਾ ਦਾਸ ਤੁਹਾਡੇ ਸਾਹਮਣੇ ਖਲੋਤਾ, 45 ਸਾਲ ਹੋ ਗਏ ਗਾਂਧੀ ਜੀ, ਕਦੀ ਪਾਰਟੀ ਨਹੀਂ ਛੱਡੀ। ਚਾਰ ਵਾਰ ਮੈਂਬਰ ਆਫ ਅਸੈਂਬਲੀ ਆ, ਲੋਕ ਸਭਾ ਦੇ ਮੈਂਬਰ ਰਹਿ ਚੁੱਕੇ ਆ, ਰਾਜ ਸਭਾ ਦੇ ਮੈਂਬਰ ਰਹਿ ਚੁੱਕੇ ਆ, ਯੂਥ ਕਾਂਗਰਸ ਦੇ ਅਧਿਅਕਸ਼ ਰਹਿ ਚੁੱਕੇ ਆ, ਪਾਰਟੀ ਦਾ ਪ੍ਰਧਾਨ ਰਹਿ ਚੁੱਕੇ ਆ। ਪਾਰਟੀ ਦੇ ਪਿੱਛੇ ਕੁਰਬਾਨੀ ਵੀ ਦੇਣੀ ਪਈ। 50,000 ਦੀ ਰੈਲੀ 'ਚ ਸ਼ਰੇਆਮ ਉੱਥੇ ਕਿਹਾ ਸੀ, ਜਦੋਂ ਝੰਡਾ ਮੇਰੇ ਕੋਲੋਂ ਕੈਪਟਨ ਨੂੰ ਥਮਾਇਆ ਗਿਆ, ਮੈਂ ਕਿਹਾ ਸੀ ਆਪਣੀ ਪਾਰਟੀ ਪਿੱਛੇ ਇਹੋ ਜਿਹੀ 100 ਪ੍ਰਧਾਨਗੀ ਮੈਂ ਸਿਰ ਤੋਂ ਵਾਰ ਕੇ ਸੁੱਟ ਸਕਦਾ। ਇਹ ਜਜ਼ਬਾ ਪਾਰਟੀ 'ਚ ਹੋਣਾ ਚਾਹੀਦਾ। ਤੁਸੀਂ ਚੀਫ ਮਿਨਿਸਟਰੀਆਂ ਦੀ ਗੱਲ ਕੀਤੀ, ਚੀਫ ਮਿਨਿਸਟਰ ਵੀ ਪਾਰਟੀ ਦਾ ਬਣੇਗਾ, ਬਟ ਅਸੀਂ ਇੰਸ਼ੋਰ ਕਰਾਂਗੇ। ਆ ਗੱਲ ਮੇਰੀ ਚੰਗੀ ਤਰ੍ਹਾਂ ਸੁਣ ਲਓ, ਜਿਹੜਾ ਪਿਓਰ ਹੋਏਗਾ, ਖਾਲਸ ਹੋਏਗਾ, ਐਤਕੀ ਕਾਂਗਰਸ ਚੀਫ ਮਿਨਿਸਟਰ ਉਹ ਬਣੇਗਾ। ਦੂਜੀਆਂ ਜਮਾਤਾਂ ਚੋਂ ਜਿਹੜੇ ਲੈ ਕੇ ਘੁੰਮ ਫਿਰ ਕੇ ਆਏ ਨੇ, ਅਸੀਂ ਬਹੁਤ ਭੁਗਤ ਚੁੱਕੇ ਹਾਂ। ਸਾਫ ਸੁਥਰਾ ਚਿਹਰਾ ਚਾਹੀਦਾ, ਉਹ ਬੰਦਾ ਇਹੋ ਜਿਹਾ ਚਾਹੀਦਾ ਜਿਹਦੇ 'ਚ ਜਜ਼ਬਾ ਹੈ, ਜਿਹਦੇ 'ਚ ਜਾਨ ਹੈ ਮੋਦੀ ਨਾਲ ਲੜਨ ਦੀ। ਅਗਲੀ ਲੜਾਈ ਮੋਦੀ ਨਾਲ ਹੋਣੀ ਹੈ, ਜਿਸ ਤਰ੍ਹਾਂ ਮਮਤਾ ਲੜਦੀ ਫਿਰਦੀ ਹੈ, ਇਸ ਤਰ੍ਹਾਂ ਹੀ ਸਾਡੇ 'ਚ ਵੀ ਸ਼ਮਤਾ ਚਾਹੀਦੀ ਹੈ, ਉਹ ਤਾਕਤ ਚਾਹੀਦੀ ਹੈ। ਬੰਦਾ ਸਾਫ ਸੁਥਰਾ ਹੋਵੇਗਾ ਤਾਂ ਲੜੇਗਾ, ਜੇ ਕਮਜ਼ੋਰੀ ਹੋਏਗੀ ਲੱਤਾਂ ਵਿੱਚ ਜਾਨ ਨਹੀਂ ਹੋਏਗੀ। ਤੋ ਇਸ ਗੱਲ ਕਾਰਨ ਮੇਰੀ ਗੁਜ਼ਾਰਿਸ਼ ਹੈ, ਇਕੱਠੇ ਹੋਵੋ। ਜਿੱਥੇ ਤੁਹਾਨੂੰ ਲੜਨ ਦੀ ਲੋੜ ਹੈ ਤੁਸੀਂ ਲੜੋ, ਜਿੱਥੇ ਸਾਨੂੰ ਲੜਨ ਦੀ ਲੋੜ ਪੈਗੀ ਅਸੀਂ ਲੜਾਂਗੇ। ਐਤਕੀ ਅਸੀਂ ਕੋਈ ਡੁਪਲੀਕੇਟ ਲੀਡਰਸ਼ਿਪ ਨਹੀਂ ਆਉਣ ਦੇਵਾਂਗੇ। ਸਾਫ ਸੁਥਰੇ ਤੇ ਖਾਲਸ ਕਾਂਗਰਸ ਦੀ ਜਿਹੜੀ ਆਈਡੀਓਲੋਜੀ 'ਚ ਫੇਥ ਰੱਖਦੇ ਨੇ, ਜਿਹੜੇ ਕਾਂਗਰਸ ਦੀ ਸੋਚ 'ਚ ਫੇਥ ਰੱਖਦੇ ਨੇ, ਜਿਨ੍ਹਾਂ 'ਚ ਕੁਰਬਾਨੀ ਦਾ ਮਾਦਾ ਹੈ, ਉਹੀ ਬੰਦੇ ਅੱਗੇ ਆ ਸਕਣਗੇ। ਨਹੀਂ ਤੇ ਮੁੱਖ ਮੰਤਰੀਸ਼ਿਪ ਤੇ ਬੜੀ ਸੌਖਿਆ ਹੈ, ਲੱਭਦੇ ਫਿਰਦੇ ਨੇ। ਬਾਕੀ ਜਮਾਤਾਂ ਨਾਲ ਸਾਂਝ ਰੱਖ ਕੇ ਤੇ ਚੀਫ ਮਿਨਿਸਟਰ ਤੁਸੀਂ ਕਾਂਗਰਸ ਤੇ ਬਣਨਾ ਚਾਹੁੰਦੇ ਹੋ, ਇਹ ਪੋਸੀਬਲ ਨਹੀਂ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਇੰਨਾ ਹੀ ਕਹਿਣਾ, ਤਗੜੇ ਹੋ ਕੇ ਆਪਾਂ ਆਰੰਭੀਏ ਕੰਮ। ਤੁਹਾਨੂੰ ਕੋਈ ਸੋਚਣ ਵਿਚਾਰਨ ਦੀ ਲੋੜ ਨਹੀਂ। ਜਿੰਨਾ ਚਿਰ ਅਸੀਂ ਜਿਉਂਦੇ ਆ ਇੱਥੇ ਬਕਾਇਦਾ ਤੌਰ ਜਸਟਿਸ ਮਿਲੇਗੀ, ਇਨਜਸਟਿਸ ਨਹੀਂ ਹੋਣ ਦੇਵਾਂਗੇ ਜਿਹੜੀ ਪਾਸਟ 'ਚ ਹੁੰਦੀ ਰਹੀ।
ਤੇ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦਾ, ਕਾਂਗਰਸ ਦੇ ਹਰ ਵਰਕਰ ਨੂੰ, ਮੈਨੂੰ ਵੀ ਸੱਦਿਆ ਮੇਰੇ ਨੌਜਵਾਨ ਵੀਰਾਂ ਨੇ ਪਿੱਛੇ ਕੰਪੀਟੀਸ਼ਨ ਤੇ, ਇੱਕ ਇੱਥੇ ਕਬੱਡੀ ਦੇ ਟੂਰਨਾਮੈਂਟ ਤੇ, ਇਸ ਤੋਂ ਪਹਿਲੇ ਵੜਿੰਗ ਸਾਹਿਬ ਨੂੰ ਵੀ ਸੱਦਿਆ। ਜਿਸ ਜਿਸ ਪੁਲਿਸ ਅਫਸਰ ਨੇ ਤੁਹਾਡੇ ਤੇ ਕਾਰਵਾਈ ਕੀਤੀ ਹੈ, ਜੇ ਗੁਰੂ ਮਹਾਰਾਜ ਸਾਹਿਬ ਨੇ ਮੌਕਾ ਦਿੱਤਾ, ਤੁਸੀਂ ਵੇਖੋ ਇਹਨਾਂ ਨਾਲ ਕਰਦੇ ਕੀ ਹੈ। ਅਸੀਂ ਤੁਹਾਨੂੰ ਆਪਣਾ ਵਚਨ ਦਿੰਦੇ ਹਾਂ, ਅਸੀਂ ਭਾਵੇਂ ਸਰਕਾਰ ਚੋਂ ਬਾਹਰ ਹੀ ਹੋਈਏ, ਪਰ ਜੇ ਕਾਂਗਰਸ ਦੀ ਸਰਕਾਰ ਬਣ ਗਈ, ਇਹਨਾਂ ਨਾਲ ਉਹ ਸਬਕ ਸਿਖਾਵਾਂ ਜਿਹੜਾ ਇਹਨਾਂ ਨੂੰ ਚੇਤੇ ਆਏਗਾ, ਇਹਨਾਂ ਲੀਡਰਾਂ ਨੂੰ, ਇਹ ਜਿਹੜੇ ਆਪ 'ਚ ਬੈਠੇ ਹੋਏ ਜਿਹਨਾਂ ਨੂੰ ਰੱਬ ਭੁੱਲਿਆ, ਜਿਹੜੇ ਰੋਜ਼ ਇੱਥੇ ਧੱਕੇ ਕਰਵਾ ਰਹੇ ਨੇ ਸਾਡੇ ਸਰਪੰਚਾਂ ਨਾਲ, ਸਾਡੇ ਮਿਊਨਿਸਪਲ ਕਾਉਂਸਲਰ ਨਾਲ, ਸਾਡੇ ਪ੍ਰਧਾਨਾਂ ਨਾਲ, ਇੱਕ ਇੱਕ ਚੀਜ਼ ਦਾ ਬਦਲਾ ਇਹਨਾਂ ਕੋਲ ਲਿਆ ਜਾਏਗਾ। ਮੈਂ ਤੁਹਾਨੂੰ ਯਕੀਨ ਦਵਾਉਣਾ, ਸਾਨੂੰ ਕੋਈ ਡਰ ਨਹੀਂ, ਸਾਨੂੰ ਕੋਈ ਖੌਫ ਨਹੀਂ।